ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੰਬੇ ਅਰਸੇ ਤੋਂ ਬਾਅਦ ਵਾਹਿਗੁਰੂ ਨੇ ਸਾਨੂੰ ਖੁਸ਼ੀ ਬਖਸ਼ੀ। ਮੇਰੇ ਛੋਟੇ ਪੁੱਤਰ ਸਰਬਰਾਜ ਸਿੰਘ ਸੋਨੂੰ ਘੱਣਗਸ ਦੀ ਸਦੀਵੀ ਵਿਛੋੜੇ ਤੋਂ ਬਾਅਦ ਸਾਨੂੰ ਵਾਹਿਗੁਰੂ ਨੇ ਪੋਤਰੀ ਦੀ ਦਾਤ ਬਖਸ਼ੀ। ਮੇਰੀ ਪੋਤਰੀ ਏਕ ਨੂਰ ਦੇ ਜਨਮ ਦੀ ਖੁਸ਼ੀ ਵਿੱਚ ਜੋ ਮੇਰੇ ਨਾਲ ਉਹ ਪਿਆਰ ਅਠਖੇਲੀਆਂ ਕਰਦੀ ਏ, ਮੈਂ ਉਸ ਉਸ ਵਾਤਾਵਰਨ ਨੂੰ ਆਪਣੀ ਕਲਮ ਨਾਲ ਕਲਮ ਬੰਦ ਕਰਕੇ ਆਪਣੀ ਟੁੱਟੀ ਫੁੱਟੀ ਜਿਹੀ ਆਵਾਜ਼ ਵਿੱਚ ਗਾਉਂ ਕੇ ਪੇਸ਼ ਕਰਨ ਦਾ ਉਪਰਾਲਾ ਜਿਹਾ ਕਰ ਰਿਹਾ। ਦਾਦੇ ਪੋਤਰੀ ਦਾ ਪਿਆਰ। ਦਾਦੇ ਪੋਤਰੀ ਦਾ ਪਿਆਰ ਹੈ ਨਿਆਰਾ ਜੱਗ ਤੇ, ਦਾਦੇ ਪੋਤਰੀ ਦਾ ਪਿਆਰ ਹੈ ਨਿਆਰਾ ਜੱਗ ਤੇ। ਸਾਡੀ ਏਕ ਨੂਰ ਸਾਡਾ ਹੈ ਸਹਾਰਾ ਜੱਗ ਤੇ, ਸਾਡੀ ਏਕ ਨੂਰ ਸਾਡਾ ਹੈ ਸਹਾਰਾ ਜੱਗ ਤੇ। ਦਾਦੇ ਪੋਤਰੀ ਦਾ ਪਿਆਰ ਹੈ ਨਿਆਰਾ ਜੱਗ ਤੇ, ਸਾਡੀ ਏਕ ਨੂਰ ਸਾਡਾ ਹੈ ਸਹਾਰਾ ਜੱਗ ਤੇ। ਅੰਤਰਾ ਅਰਜ਼ ਕਰ ਰਿਹਾ ਜੀ। ਪਾਵੇ ਸੂਟ ਬੂਟ ਸੋਹਣੇ, ਰਹਿੰਦੀ ਸਜ ਧਜ ਕੇ, ਦਾਦਾ ਘਰੋਂ ਬਾਹਰ ਜਾਵੇ ਬੂਹਾ ਮੱਲੇ ਭੱਜ ਕੇ। ਪਾਵੇ ਸੂਟ ਬੂਟ ਸੋਹਣੇ, ਰਹਿੰਦੀ ਸਜ ਧਜ ਕੇ, ਦਾਦਾ ਘਰੋਂ ਬਾਹਰ ਜਾਵੇ ਬੂਹਾ ਮੱਲੇ ਭੱਜ ਕੇ। ਖੂੰਡੀ ਦਾਦੇ ਨੂੰ ਫੜਾਵੇ, ਪੈਰੀਂ ਜੁੱਤੀ ਵੀ ਪਵਾਵੇ। ਖੂੰਡੀ ਦਾਦੇ ਨੂੰ ਫੜਾਵੇ, ਪੈਰੀਂ ਜੁੱਤੀ ਵੀ ਪਵਾਵੇ। ਪੱਗ ਅੰਦਰੋਂ ਲਿਆ ਕੇ ਹੱਥੀਂ ਦਾਦੇ ਦੇ ਸਜਾਵੇ।
ਖੁਸ਼ ਹੋਵੇ ਵੇਖ ਦਾਦਾ ਜੀ ਦੀ ਸੋਹਣੀ ਪੱਗ ਤੇ, ਖੁਸ਼ ਹੋਵੇ ਬੱਝੀ ਦਾਦਾ ਜੀ ਦੀ ਸੋਹਣੀ ਪੱਗ ਤੇ, ਦਾਦੇ ਪੋਤਰੀ ਦਾ ਪਿਆਰ ਹੈ ਨਿਆਰਾ ਜੱਗ ਤੇ। ਸਾਡੀ ਏਕ ਨੂਰ ਸਾਡਾ ਹੈ ਸਹਾਰਾ ਜੱਗ ਤੇ। ਪਾਪਾ ਆਪਣੇ ਨੂੰ ਆਖੇ ਬਾਹਰ ਸੈਰ ਚੱਲੀਏ, ਬਹਿ ਕੇ ਆਪਣੇ ਬੁਲਟ ਦੀਆਂ ਸੀਟਾਂ ਮੱਲੀਏ। ਪਾਪਾ ਆਪਣੇ ਨੂੰ ਆਖੇ ਬਾਹਰ ਸੈਰ ਚੱਲੀਏ, ਬਹਿ ਕੇ ਆਪਣੇ ਬੁਲਟ ਦੀਆਂ ਸੀਟਾਂ ਮੱਲੀਏ। ਕਰੇ ਟਾਟਾ ਬਾਏ ਦੋਵੇਂ ਹੱਥੀਂ ਗਿੱਧਾ ਵੀ ਉਹ ਪਾਏ, ਕਰੇ ਟਾਟਾ ਬਾਏ ਦੋਵੇਂ ਹੱਥੀਂ ਗਿੱਧਾ ਵੀ ਉਹ ਪਾਵੇ। ਬਹਿ ਕੇ ਪਾਪਾ ਨਾਲ ਬੁਲਟ ਤੇ ਖੁਸ਼ੀਆਂ ਮਨਾਵੇ। ਰਾਗ ਪਿਆਰ ਵਾਲੀ ਬਹਿਰ, ਰਾਗ ਪਿਆਰ ਵਾਲੀ ਬਹਿਰ ਸਾਡੀ ਰਗ ਰਗ ਤੇ, ਦਾਦੇ ਪੋਤਰੀ ਦਾ ਪਿਆਰ ਹੈ ਨਿਆਰਾ ਜੱਗ ਤੇ। ਸਾਡੀ ਏਕ ਨੂਰ ਸਾਡਾ ਹੈ ਸਹਾਰਾ ਜੱਗ ਤੇ। ਆਖਰੀ ਅੰਤਰਾ ਅਰਜ਼ ਹੈ ਜੀ। ਇਹਦੇ ਸਾਹਾਂ ਵਿੱਚ ਸੁੱਖਾਂ ਵਾਲਾ ਸਾਹ ਹੈ ਸਭ ਦਾ, ਇਹਦੇ ਸਾਹਾਂ ਵਿੱਚ ਸੁੱਖਾਂ ਵਾਲਾ ਸਾਹ ਹੈ ਸਭ ਦਾ। ਅਣਮੁੱਲੀ ਏ ਸੌਗਾਤ ਮਿਲੀ ਤੋਹਫ਼ਾ ਰੱਬ ਦਾ, ਅਣਮੁੱਲੀ ਇਹ ਸੌਗਾਤ ਮਿਲੀ ਤੋਹਫ਼ਾ ਰੱਬ ਦਾ। ਕਦੇ ਭੁੱਲ ਕੇ ਕਦੇ ਭੁੱਲ ਕੇ ਜੇ ਇਹਦੇ ਉੱਤੇ ਦੁੱਖ ਹੈ ਕੋਈ ਆਉਂਦਾ, ਦਾਦੀ ਸਣੇ ਪਰਿਵਾਰ ਸੱਚੇ ਰੱਬ ਨੂੰ ਧਿਆਉਂਦਾ। ਸੇਕ ਕਹਿਰ ਦਾ, ਸੇਕ ਕਹਿਰ ਦਾ ਪਵੇ ਨਾ, ਸੇਕ ਕਹਿਰ ਦਾ ਪਵੇ ਨਾ ਇਹ ਕੋਹੇ ਨੂਰ ਨਗ ਤੇ, ਦਾਦੇ ਪੋਤਰੀ ਦਾ ਪਿਆਰ ਹੈ ਨਿਆਰਾ ਜਗ ਤੇ, ਸਾਡੀ ਏਕ ਨੂਰ ਸਾਡਾ ਹੈ ਸਹਾਰਾ ਜਗ ਤੇ। ਅਗਲਾ ਅੰਤਰਾ ਜੀ, ਉਹ ਮੇਰੇ ਪਿੱਛੇ ਕੰਧ ਤੇ ਦਿਸ ਰਹੀ ਤਸਵੀਰ ਸਵਰਗਵਾਸੀ ਪੁੱਤਰ ਸਰਬਰਾਜ ਨੂੰ ਸਮਰਪਿਤ। ਚਾਚਾ ਸਰਬ ਰੂਪ, ਚਾਚਾ ਸਰਬਰਾਜ ਲੈ ਕੇ ਸੋਹਣਾ ਰੂਪ ਆ ਗਿਆ, ਵਿਹੜੇ ਖੁਸ਼ੀਆਂ ਤੇ ਚਾਵਾਂ ਦਾ ਸਰੂਪ ਛਾ ਗਿਆ। ਚਾਚਾ ਸਰਬਰਾਜ ਲੈ ਕੇ ਸੋਹਣਾ ਰੂਪ ਆ ਗਿਆ, ਵਿਹੜੇ ਖੁਸ਼ੀਆਂ ਤੇ ਚਾਵਾਂ ਦਾ ਸਰੂਪ ਛਾ ਗਿਆ, ਸਰੂਪ ਛਾ ਗਿਆ। ਪਿਆਰ ਸਭਨਾਂ ਤੋਂ ਪਾਵੇ, ਹੱਸੇ ਖੇਡੇ ਨੱਚੇ ਗਾਵੇ, ਕੰਮ ਨਿੱਕੇ ਵੱਡੇ ਕਰੇ, ਹੱਥ ਸਭ ਦਾ ਵਟਾਵੇ। ਆਖੇ ਰੋਟੀ ਮੈਂ ਪਕਾਉਣੀ, ਆਖੇ ਰੋਟੀ ਮੈਂ ਪਕਾਉਣੀ, ਗੈਸੀ ਚੁੱਲ੍ਹੇ ਅੱਗ ਤੇ, ਦਾਦੇ ਪੋਤਰੀ ਦਾ ਪਿਆਰ ਹੈ ਨਿਆਰਾ ਜਗ ਤੇ, ਸਾਡੀ ਏਕ ਨੂਰ ਸਾਡਾ ਹੈ ਸਹਾਰਾ ਜਗ ਤੇ। ਵਾਹਿਗੁਰੂ ਜੀ, ਆਖਰੀ ਸਤਰਾਂ ਅਰਜ਼ ਨੇ ਜੀ, ਦਾਸ ਵੱਲੋਂ ਬੇਨਤੀ। ਭੋਲਾ ਰੱਬ ਅੱਗੇ ਹੱਥ ਜੋੜ ਕੇ ਪੁਕਾਰਦਾ, ਭੋਲਾ ਹੱਥ ਭੋਲਾ ਰੱਬ ਅੱਗੇ ਹੱਥ ਜੋੜ ਕੇ ਪੁਕਾਰਦਾ, ਹੁੰਦਾ ਭੈਣਾਂ ਦਾ ਸਹਾਰਾ ਵੀਰਾਂ ਦੇ ਪਿਆਰ ਦਾ। ਕਾਗ ਬੰਨੇ ਤੋਂ ਉਡਾਵੇ, ਚੂਰੀ ਕੁੱਟ ਕੁੱਟ ਪਾਵੇ। ਕਾਗ ਬੰਨੇ ਤੋਂ ਉਡਾਵੇ, ਚੂਰੀ ਕੁੱਟ ਕੁੱਟ ਪਾਵੇ। ਲੈ ਕੇ ਤੀਆਂ ਦਾ ਸੰਧਾਰਾ ਵੀਰਾ ਭੈਣ ਘਰੇ ਆਵੇ। ਬੰਨ੍ਹ ਰੱਖੜੀ ਸੰਧੂਰੀ ਟਿੱਕਾ ਲਾਵੇ ਪੱਗ ਤੇ, ਬੰਨ੍ਹ ਰੱਖੜੀ ਸੰਧੂਰੀ ਟਿੱਕਾ ਲਾਵੇ ਪੱਗ ਤੇ। ਦਾਦੇ ਪੋਤਰੀ ਦਾ ਪਿਆਰ ਹੈ ਨਿਆਰਾ ਜੱਗ ਤੇ, ਸਾਡੀ ਏਕ ਨੂਰ ਸਾਡਾ ਹੈ ਸਹਾਰਾ ਜੱਗ ਤੇ। ਦਾਦੇ ਪੋਤਰੀ ਦਾ ਪਿਆਰ ਹੈ ਨਿਆਰਾ ਜੱਗ ਤੇ, ਸਾਡੀ ਏਕ ਨੂਰ ਸਾਡਾ ਹੈ ਸਹਾਰਾ ਜੱਗ ਤੇ। ਵਾਹਿਗੁਰੂ ਜੀ ਸਾਡੀ ਏਕ ਨੂਰ ਪੋਤਰੀ ਨੂੰ ਸਦਾ ਚੜ੍ਹਦੀਆਂ ਕਲਾਂ 'ਚ ਰੱਖੋ। ਵਾਹਿਗੁਰੂ ਉਹਨੂੰ ਤੰਦਰੁਸਤੀ ਬਖਸ਼ੇ, ਉਹਦੀ ਤੰਦਰੁਸਤੀ ਨਾਲ ਹੀ ਸਾਡੀ ਜ਼ਿੰਦਗੀ ਆ। ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।